Janta di Awaz ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਭੋਤਨਾ ਦੇ ਵਿੱਚ। ਦੋਸਤੋ, ਜਿਵੇਂ ਤੁਹਾਨੂੰ ਅਸੀਂ ਇੱਕ ਪਹਿਲਾਂ ਘਰ ਵੀ ਦਿਖਾ ਕੇ ਆਏ ਹਾਂ, ਇਹ ਪਰਿਵਾਰ ਵੀ ਉਸੇ ਤਰ੍ਹਾਂ ਉਸ ਪੀੜਤ ਦਾ ਪਰਿਵਾਰ ਹੈ। ਜਿਵੇਂ ਕਿ ਆਪਾਂ ਕਹਿੰਦੇ ਹਾਂ ਵੀ ਲਗਾਤਾਰ ਬਾਰਿਸ਼ ਹੋ ਰਹੀ ਆ, ਇਸ ਘਰ ਦੇ ਵਿੱਚ ਵੀ ਉਸੇ ਤਰ੍ਹਾਂ ਜਿਹੜਾ ਪਾਣੀ ਆ ਛੱਤਾਂ ਦੇ ਵਿੱਚ ਚੋਂ ਰਿਹਾ ਹੈਗਾ। ਤਾਂ ਇੱਕ ਗੱਲ ਤੁਹਾਨੂੰ ਮੈਂ ਦੱਸ ਦੇਵਾਂ ਕਿ ਇਸ ਘਰ ਦੇ ਵਿੱਚ ਬੇਟੀ ਦਾ ਵਿਆਹ ਰੱਖਿਆ ਹੋਇਆ। ਵਿਆਹ ਦੇ ਵਿੱਚ ਬੜੇ ਮਾਪੇ ਨੇ ਔਖੇ ਹੋ ਕੇ ਜਿਹੜੇ ਅ, ਸਮਾਨ ਇਕੱਠਾ ਕੀਤਾ, ਕਿੱਦਾਂ ਕੀਤਾ, ਪਰਿਵਾਰ ਚ ਆਉਂਦਾ ਹੈ ਤੇ ਪਰਿਵਾਰ ਨੂੰ ਜਿਹੜੇ ਉਹ ਸਮਾਨ ਹੈ ਉਹ ਵੀ ਮੀਂਹ ਦੀ ਬਾਰਿਸ਼ ਨਾਲ ਮਤਲਬ ਖਰਾਬ ਹੋਇਆ ਤੇ ਪਰਿਵਾਰ ਦੇ ਵਿੱਚ ਕਾਫੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਆਪਾਂ ਗੱਲਬਾਤ ਕਰਦੇ ਹਾਂ ਪਰਿਵਾਰ ਦੇ ਨਾਲ ਕਿ ਉਹਨਾਂ ਦਾ ਕੀ ਕਹਿਣਾ ਹੈ। ਹਾਂਜੀ, ਕੀ ਨਾਮ ਹੈ ਜੀ?
ਕਰਨਜੀਤ।
ਹਾਂਜੀ, ਕਿ ਜਿਵੇਂ ਬਾਰਿਸ਼ ਨਾਲ ਤੁਹਾਡਾ ਜਿਹੜਾ ਘਰ ਪੂਰਾ ਚੋ ਰਿਹਾ ਨਾ, ਕੀ ਕਹੋਗੇ ਸਾਡੇ ਚੈਨਲ ਪੂਰੀ ਦੁਨੀਆ ਦੇਖ ਰਹੀ ਹੈ?
ਹਾਂਜੀ। ਅਸੀਂ ਕਹਿ ਰਹੇ ਹਾਂ ਜਿਹੜਾ ਬਾਰਿਸ਼ ਨਾਲ ਸਾਡਾ ਘਰ ਚੋ ਰਿਹਾ, ਕੋਈ ਸਾਡੀ ਸਪੋਰਟ ਆ ਕੇ ਕਰ ਸਕਦਾ ਹੈ ਵੀ ਕਰਨੀ ਵੀ ਜ਼ਰੂਰੀ ਹੈ ਸਾਡੀ। ਸਾਡੀ ਬੇਟੀ ਦਾ ਵਿਆਹ ਧਰਿਆ ਹੋਇਆ ਸੀਗਾ, ਇਸ ਕਰਕੇ ਸਾਡਾ ਸਮਾਨ ਸਾਰਾ ਭਿੱਜ ਰਿਹਾ ਹੈ। ਕੋਈ ਕਿਸੇ ਦੇ ਘਰੇ ਧਰਿਆ, ਕੋਈ ਕਿਸੇ ਦੇ ਘਰੇ ਧਰਿਆ ਹੋਇਆ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਡੀ ਬੇਟੀ ਵੀ ਉਹਦੇ ਥਰੂ ਵੀ ਉਹ ਹੋਈ ਵੀ ਆ, ਬਿਮਾਰ ਹੋਈ ਪਈ ਆ, ਵੀ ਮੇਰਾ ਸਮਾਨ ਭਿੱਜ ਗਿਆ।
ਮੈਂ ਚਿੰਤਾ ਕਰ ਰਹੀ ਹੈ।
ਹਾਂਜੀ, ਚਿੰਤਾ ਕਰ ਰਹੀ ਆ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ ਜਿੰਨੀ ਵੀ ਕੀਤੀ ਜਾਵੇ।
ਹੂੰ ਅਹ ਜਿਹੜੇ ਤੁਹਾਡੇ ਅਹ ਕਿੰਨੇ ਕਮਰੇ ਚੋ ਰਹੇ ਨੇ, ਜਿਹੜੇ ਮਕਾਨ ਚੋ ਰਿਹਾ ਤੁਹਾਡਾ?
ਦੋਨੇ ਕਮਰੇ ਚੋ ਰਹੇ ਜੀ, ਉੱਧਰਲਾ ਵੀ ਤੇ ਇੱਧਰਲਾ ਵੀ, ਦੋ ਹੀ ਕਮਰੇ ਆ ਸਾਡੇ। ਇਹ ਵੀ ਟਾਇਲ ਬਾਲੇ ਤੇ ਜੀ, ਇਹ ਵੀ ਚੋ ਰਿਹਾ ਪੂਰਾ ਪਾਣੀ।
ਠੀਕ ਠੀਕ ਹੈ।
ਹਾਂਜੀ।
ਤੇ ਜਿਵੇਂ ਹੁਣ ਤੁਹਾਡਾ ਜਿਹੜਾ ਸਮਾਨ ਇਹ ਚੋ ਰਿਹਾ ਹੈ ਨਾ, ਤਾਂ ਤਾਂ ਤੁਹਾਡੀ ਰਿਹਾਇਸ਼ ਦਾ ਮਤਲਬ ਪੂਰਾ ਖਾਣ ਪੀਣ ਦਾ ਪੂਰਾ ਫਿਕਰ ਚਿੰਤਾ ਲੱਗੀ ਹੋਈ ਹੈ।
ਹਾਂਜੀ। ਹਾਂਜੀ, ਪੂਰੀ ਫਿਕਰ ਵੀ ਚਿੰਤਾ ਵੀ ਆ ਵੀ ਅਸੀਂ ਕੀ ਕਰਾਂਗੇ, ਕਿਵੇਂ ਕਰਾਂਗੇ, ਕਿੱਥੇ ਕਰਾਂਗੇ, ਵੀ ਸਾਨੂੰ ਇੰਨੀ ਬਹੁਤ ਜ਼ਿਆਦਾ ਉਹ ਆ ਰਹੀ ਹੈ, ਪਰੇਸ਼ਾਨੀ ਆ ਰਹੀ ਹੈ ਸਾਨੂੰ। ਇਸ ਕਰਕੇ ਕਹਿ ਰਹੇ ਵੀ ਸਰਕਾਰ ਨੂੰ ਵੀ ਅਸੀਂ ਕਹਿ ਰਹੇ ਹਾਂ, ਸਾਰੇ ਲੋੜਵੰਦ ਵੀ ਜਿਹੜਾ ਵੀ ਸਾਡੀ ਕੋਈ ਆ ਕੇ ਬਾਂਹ ਵੀ ਖੜ੍ਹ ਸਕਦਾ ਹੈ ਖੜੋ ਆ ਕੇ ਵੀ ਸਾਡੀ ਮਦਦ ਕਰੋ ਆ ਕੇ।
ਹੂੰ ਕਿੰਨੇ ਰੁਕੀ ਮਾੜਾ ਜਿਹਾ। ਹਾਂਜੀ, ਜਿਵੇਂ ਤੁਸੀਂ ਸਮਾਨ ਕੱਢ ਕੇ ਲੈ ਕੇ ਗਏ ਹੋ, ਮਤਲਬ ਲੈ ਕੇ ਗਏ ਹੋ, ਦੂਜੇ ਘਰਾਂ 'ਚ ਰੱਖਿਆ ਨਾ, ਤੇ ਬੜਾ ਔਖਾ ਲੱਗਦਾ ਵੀ ਇਹ ਸਮਾਨ ਬੜੀ ਮਿਹਨਤ ਨਾਲ ਬਣਾਇਆ ਹੁੰਦਾ ਨਾ।
ਹਾਂਜੀ। ਹਾਂਜੀ, ਬਹੁਤ ਔਖਾ ਲੱਗਦਾ ਜੀ, ਬਹੁਤ ਮਿਹਨਤ ਨਾਲ ਬਣਾਇਆ, ਝੋਨਾ ਲਾਇਆ ਲੜਕੀ ਨੇ ਵੀ, ਅਸੀਂ ਵੀ ਸਾਰੇ ਪਰਿਵਾਰ ਨੇ ਝੋਨਾ ਲਾ ਕੇ ਤਾਂ ਅਸੀਂ ਸਮਾਨ ਬਣਾਇਆ, ਵਿਆਜੀ ਪੈਸੇ ਚੱਕੇ ਵੀ ਕਿਸ਼ਤਾਂ 'ਤੇ ਬਣਾਇਆ ਸਮਾਨ ਅਸੀਂ।
ਹੂੰ।
ਉਹ ਕਿਸ਼ਤਾਂ ਦਾ ਬਹੁਤ ਔਖਾ ਹੋ ਰਿਹਾ ਸਾਨੂੰ ਵੀ ਕਿਵੇਂ ਅਸੀਂ ਅਗਾਂਹ ਬਣਾਵਾਂਗੇ, ਕੀ ਕਰਾਂਗੇ। ਵੀ ਇਸ ਕਰਕੇ ਅਸੀਂ ਕਹਿ ਰਹੇ ਵੀ ਜੋ ਵੀ ਸਾਡੀ ਇਹ ਸੁਣ ਰਿਹਾ ਅਰਦਾਸ ਸਾਡੀ, ਆ ਕੇ ਸੁਣੋ ਆ ਕੇ ਘਰ ਬਾਰ ਵੀ ਦੇਖੋ ਆ ਕੇ ਵੀ ਅਸੀਂ ਕੀ ਕਰਾਂਗੇ, ਕੀ ਨਹੀਂ ਕਰਾਂਗੇ। ਵੀ ਸਾਡੀ ਕੁੜੀ ਵਾਸਤੇ ਵੀ ਆ ਕੇ ਦੇਖੋ ਵੀ ਕੌਣ ਆ ਕੇ ਕਰੂਗਾ ਅਤੇ ਕੌਣ ਨਹੀਂ ਕਰੂਗਾ। ਸਾਡੀ ਜੋ ਵੀ ਸਰਕਾਰ ਨੂੰ ਲੋ ਲੋੜਵੰਦੀਆਂ ਨੂੰ ਸਾਡੀ ਬਾਤ ਪਹੁੰਚ ਰਹੀ ਹੈ ਵੀ ਸਾਡੀ ਆ ਕੇ ਬਾਂਹ ਫੜੋ, ਸਾਡਾ ਦੇਖੋ ਆ ਕੇ ਘਰ ਦਾ ਮਾਹੌਲ ਵੀ ਦੇਖੋ, ਲੜਕੀ ਦੇ ਸਮਾਨ ਦਾ ਵੀ ਦੇਖੋ। ਵੀ ਸਾਡਾ ਵਿਆਹ ਧਰਿਆ ਹੋਇਆ ਸੀਗਾ ਵੀ ਅਸੀਂ ਕਿੱਦਾਂ ਕਰਾਂਗੇ, ਕਿੱਦਾਂ ਨਹੀਂ। ਇਸ ਕਰਕੇ ਅਸੀਂ ਕਹਿ ਰਹੇ ਹਾਂ ਵੀ ਸਾਡੀ ਆ ਕੇ ਕੋਈ ਲੋੜਵੰਦ ਬਾਂਹ ਫੜੋ।
ਅੱਛਾ, ਵਿਆਹ 'ਚ ਅਜੇ ਕਿੰਨਾ ਟਾਈਮ ਪਿਆ ਤੁਹਾਡਾ?
ਮਹੀਨਾ ਪਿਆ ਜੀ, ਇਸ ਕਰਕੇ ਅਸੀਂ ਪਹਿਲਾਂ ਸਮਾਨ ਬਣਾਇਆ।
ਸਾਡੇ ਚੈਨਲ ਦੇ ਰਾਹੀਂ ਸ਼ੁਰੂ ਪੂਰੀ ਦੁਨੀਆ ਦੇਖ ਰਹੀ ਹੈ, ਕੀ ਕਹੋਗੇ?
ਉਹਨਾਂ ਨੂੰ ਕਹਾਂਗੇ ਵੀ ਤੁਹਾਡਾ ਧੰਨਵਾਦ ਕਰਦੇ ਹਾਂ ਤੁਸੀਂ ਆ ਕੇ ਸਾਡਾ ਉਹ ਕਰੂਗਾ।
ਇਨਸਾਫ ਲੱਗੇ ਕੋਈ ਮਦਦ ਕਰੇ।
ਹਾਂਜੀ, ਲੋੜਵੰਦ ਦੀ ਮਦਦ ਕਰੂਗਾ, ਇਨਸਾਫ ਮੰਗਦੇ ਹਾਂ, ਸਾਨੂੰ
ਦੋਸਤੋ, ਇਹ ਸੀਗਾ ਸਾਡੇ ਨਾਲ ਲੋੜਵੰਦ ਪਰਿਵਾਰ ਆ ਨਾ। ਘਰ ਦੇ ਵਿੱਚ ਬੇਟੀ ਦਾ ਵਿਆਹ ਰੱਖਿਆ ਹੋਇਆ। ਕੁਦਰਤ ਦੀ ਆਪਾਂ ਕਹਿ ਦਈਏ ਆਫਤ ਆ, ਪੂਰੇ ਪੰਜਾਬ ਦੇ ਵਿੱਚ ਹੀ ਪੂਰਾ ਕਹਿਰ ਆ ਨਾ, ਤੇ ਚਾਰੇ ਪਾਸੇ ਮੀਂਹ ਨੇ ਹਾਹਾਕਾਰ ਮਚਾਈ ਹੋਈ ਆ। ਇਸ ਪਰਿਵਾਰ ਦੇ ਵੀ ਬੜੀ ਇੱਕ ਵਿਪਤਾ ਦਾ ਜਿਹੜਾ ਆਪਾਂ ਕਹਿ ਦਈਏ ਟਾਈਮ ਆ, ਅੱਜ ਬੜਾ ਔਖਾ ਟਾਈਮ ਹੈ। ਇੱਕ ਇੱਕ ਪਲ, ਇੱਕ ਇੱਕ ਉਮੀਦ, ਇੱਕ ਇੱਕ ਪੈਸਾ ਜੋੜ ਕੇ ਇਹਨਾਂ ਨੇ ਬੇਟੀ ਦੇ ਵਿਆਹ ਦੇ ਲਈ ਦਾਜ ਬਣਾਇਆ, ਜਿਵੇਂ ਕਿ ਆਪਾਂ ਸਮਾਨ ਬਣਾਇਆ। ਬਹੁਤ ਔਖਾ ਹੈ ਅੱਜ ਦੇ ਸਮੇਂ ਦੇ ਵਿੱਚ, ਪਰਿਵਾਰਾਂ ਲਈ ਬੜਾ ਔਖਾ ਸਮਾਨ ਬਣਦਾ ਹੈਗਾ। ਇਹਨਾਂ ਨੇ ਵੀ ਮਿਹਨਤ ਮਜ਼ਦੂਰੀ ਕਰਕੇ, ਝੋਨੇ ਲਾ ਕੇ, ਦਿਹਾੜੀਆਂ ਕਰਕੇ ਬਹੁਤ ਔਖਾ ਸਮਾਨ ਬਣਾਇਆ, ਪਰ ਮੀਂਹ ਦੀ ਬਾਰਿਸ਼ ਕਾਰਨ ਦੇ ਜਿਹੜਾ ਸਮਾਨ ਹੈ ਇਹਨਾਂ ਦਾ ਬੇਟੀ ਦਾ ਜਿਹੜਾ ਵਿਆਹ ਦਾ ਦਾਜ ਦਾ ਸਮਾਨ ਬਣਾਇਆ ਸੀ, ਉਹ ਪੂਰਾ ਖਰਾਬ। ਦੋਸਤੋ, ਜਿਵੇਂ ਤੁਹਾਨੂੰ ਅਸੀਂ ਅਕਸਰ ਕਹਿੰਦੇ ਹੁੰਦੇ ਆ ਕਿ ਇੱਥੇ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦਾ ਫਰਜ਼ ਹੈ ਜਿਹੜੇ ਬਹੁਤ ਬਿਰਲੇ ਲੋਕ ਨਿਭਾਉਂਦੇ ਆ। ਜਿਵੇਂ ਅਸੀਂ ਤੁਹਾਨੂੰ ਇਹ ਲੋੜਵੰਦ ਪਰਿਵਾਰ ਨਾਲ ਮਿਲਾਇਆ, ਜੇਕਰ ਤੁਹਾਡੇ ਚੋਂ ਕੋਈ ਵੀ ਉੱਠ ਕੇ ਪਾਰਟੀ ਵਾਈ ਤੋਂ ਉੱਪਰ ਉੱਠ ਕੇ ਕੋਈ ਸਮਾਜ ਸੇਵੀ, ਕੋਈ ਵੀ ਭਰਾ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਡੇ ਪੰਜਾਬੀ ਨੌਜਵਾਨ ਵੀਰ ਜਿੱਥੇ ਵੀ ਪਤਾ ਲੱਗਦਾ ਕਿ ਕਿਸੇ ਨੂੰ ਲੋੜ ਪੈਂਦੀ ਆ, ਵੱਧ ਚੜ੍ਹ ਕੇ ਹਮੇਸ਼ਾ ਉਹ ਪਰਿਵਾਰਾਂ ਦੀ, ਉਹ ਲੋੜਵੰਦ ਪਰਿਵਾਰਾਂ ਦੀਆਂ ਮਦਦ ਕਰਨ ਲਈ ਰਵਾਨਾ ਹੋਏ ਨੇ। ਟਰੈਕਟਰ ਟਰਾਲੀਆਂ 'ਤੇ ਗਏ ਨੇ, ਗੱਡੀਆਂ 'ਤੇ ਗਏ ਨੇ, ਟਰੱਕ ਭਰ ਭਰ ਕੇ ਰਵਾਨਾ ਕੀਤੇ ਗਏ ਨੇ ਉਹ ਲੋੜਵੰਦ ਪਰਿਵਾਰਾਂ ਦੀ ਮਦਦ ਕਰਨ ਲਈ। ਪਰ ਕਿਤੇ ਨਾ ਕਿਤੇ ਜਾ ਕੇ ਆਪਾਂ ਆਪੇ ਪਿੱਛੇ ਝਾਤੀ ਮਾਰੀਏ, ਆਪਣੇ ਨੇੜੇ ਵੀ ਐਸੇ ਪਰਿਵਾਰ ਹੈਗੇ ਨੇ ਜਿਹੜੇ ਲੋੜਵੰਦ ਨੇ, ਜਿਹੜੇ ਅੱਜ ਸੱਤਾਂ ਨੂੰ ਤਰਸ ਰਹੇ ਨੇ, ਜਿਹੜੇ ਅੱਜ ਬੜੀ ਬਿਪਤਾ ਦੇ ਵਿੱਚ ਬੈਠੇ ਨੇ, ਜਿਨ੍ਹਾਂ ਦੇ ਸਿਰ 'ਤੇ ਕਾਗਜ਼ ਰੱਖ ਕੇ ਆਪਦੀ ਜ਼ਿੰਦਗੀ, ਆਪਣੀ ਰਾਤ ਬੜੀ ਔਖੀ ਲੰਘਾਈ ਆ। ਆਪਾਂ ਉਹਨਾਂ ਵੱਲ ਵੀ ਧਿਆਨ ਮਾਰ ਲਈਏ। ਜਿਵੇਂ ਅਸੀਂ ਤੁਹਾਨੂੰ ਪਰਿਵਾਰ ਦਾ ਮਿਲਾਇਆ, ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਪਰਿਵਾਰ ਦਾ ਨੰਬਰ ਦੱਸਾਂਗੇ। ਤੁਸੀਂ ਮੋਬਾਈਲ ਨੰਬਰ ਇਹਨਾਂ ਤੋਂ ਸੁਣ ਕੇ ਇਹਨਾਂ ਨਾਲ ਸਿੱਧੀ ਗੱਲ ਵੀ ਕਰ ਸਕਦੇ ਹੋ। ਤਾਂ ਪਰਿਵਾਰ ਨਾਲ ਗੱਲ ਕਰਦੇ, ਉਹ ਆਪਣਾ ਮੋਬਾਈਲ ਨੰਬਰ ਚਾਹੁੰਦੇ।
ਅਸੀਂ ਕਹਿਣਾ ਚਾਹੁੰਦੇ ਸਾਡੀ ਬੇਟੀ ਦਾ ਕਾਰਜ ਹੋ ਰਿਹਾ ਵੀ ਸਾਨੂੰ ਜਿੰਨੀ ਵੀ ਮਦਦ ਹੋ ਸਕਦੀ ਹੈ ਸਾਡੀ ਕਰੇ ਜੀ ਆ ਕੇ। ਸਾਡੀ ਬੇਟੀ ਦਾ ਕਾਰਜ ਅੱਗੇ ਵੀ ਅਸੀਂ ਅਗਾਂਹ ਵਧੀਏ, ਵੀ ਮੀਂਹ ਦੇ ਕਾਰਨ ਸਾਥੋਂ ਨਹੀਂ ਹੋ ਪਾਇਆ ਵੀ ਸਮਾਨ ਦਾਜ ਭੇਜਣਾ।
ਜਿਹੜੀ ਚਿੰਤਾ ਲੱਗੀ ਵੀ ਹੈ ਤੁਹਾਨੂੰ?
ਹਾਂਜੀ, ਚਿੰਤਾ ਲੱਗੀ ਪਈ ਹੈ ਸਾਨੂੰ ਵੀ ਸਾਡੀ ਮਦਦ ਕਰਨ।
ਠੀਕ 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 ਹੈ। ਹੂੰ, ਹੂੰ, ਹਾਂਜੀ, ਠੀਕ।
ਧੰਨਵਾਦ ਕਰਦੇ ਹਾਂ ਅਸੀਂ ਜੋ ਵੀ ਕਰੂਗਾ ਸਾਡਾ।
ਦੋਸਤੋ, ਇਸ ਪਰਿਵਾਰ ਦਾ ਤੁਹਾਨੂੰ ਅਸੀਂ ਮੋਬਾਈਲ ਨੰਬਰ ਦੱਸ ਦਈਏ। ਮੈਂ ਹਰ ਵੀਡੀਓ ਦੇ ਵਿੱਚ ਪਰਿਵਾਰ ਦਾ ਮੋਬਾਈਲ ਨੰਬਰ ਤੁਹਾਨੂੰ ਸਿੱਧਾ ਦੱਸਦਾ ਹੁੰਦਾ, ਕਿਉਂਕਿ ਇੱਥੇ ਬਹੁਤ ਸਾਰੇ ਐਸੇ ਠੱਗ ਲੋਕ ਬੈਠੇ ਨੇ ਜਿਹੜਾ ਆਪਦਾ ਅਕਾਊਂਟ ਨੰਬਰ ਲਾ ਕੇ ਲੋੜਵੰਦ ਪਰਿਵਾਰਾਂ ਦੇ ਨਾਲ ਧੋਖਾ ਕਰ ਜਾਂਦੇ ਆ। ਪਰਿਵਾਰ ਦਾ ਮੋਬਾਈਲ ਨੰਬਰ ਹੈ, ਇਹਨਾਂ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਦੱਸਣ ਲੱਗਿਆ। ਨੰਬਰ ਨੋਟ ਕਰ ਲਓ, ਚੁਰਾਸੀ ਦੋ ਸੌ ਸਤੱਤਰ ਅਠੱਤੀ ਚਾਰ ਬਵੰਜਾ। ਨੰਬਰ ਦੁਬਾਰਾ ਨੋਟ ਕਰ ਲਓ, ਚੁਰਾਸੀ ਦੋ ਸਤੱਤਰ ਅਠੱਤੀ ਚਾਰ ਸੌ ਬਵੰਜਾ। ਇਹ ਪਰਿਵਾਰ ਦਾ ਮੋਬਾਈਲ ਨੰਬਰ ਹੈ ਜੀ। ਤੁਸੀਂ ਇਸ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰਕੇ ਸਿੱਧੀ ਮਦਦ ਕਰ ਸਕਦੇ ਹੋ। ਪਰ ਅੱਜ ਦੀ ਘੜੀ ਇਹ ਪਰਿਵਾਰ ਦੇ ਬੜੀ ਬਿਪਤਾ, ਇਹ ਪਰਿਵਾਰ ਨੂੰ ਬੜੀ ਚਿੰਤਾ ਹੈਗੀ, ਕਿਉਂਕਿ ਜਿਹੜਾ ਬੇਟੀ ਦਾ ਸਮਾਨ ਸੀ ਇਹਨਾਂ ਨੇ ਬਣਾਇਆ, ਬੜਾ ਔਖਾ ਹੋ ਕੇ ਬਣਾਇਆ, ਉਹ ਮੀਂਹ ਦੇ ਵਿੱਚ ਖਰਾਬ ਹੋਇਆ। ਅਸੀਂ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ, ਅਲਮਾਰੀ ਲਿਆਂਦੀ ਹੋਈ ਹੈ, ਜੋ ਵੀ ਸਮਾਨ ਹੈਗਾ ਉਹ ਪੂਰਾ ਭਿੱਜਿਆ ਨਾ। ਤੇ ਬਾਰਿਸ਼ ਹਜੇ ਜੇ ਆਪਾਂ ਕਹਿ ਦਈਏ ਵੀ ਖਤਰੇ ਦੇ ਬੱਦਲ ਨੇ ਜਿਹੜੇ ਹਜੇ ਟਲੇ ਨਹੀਂ, ਬਾਰਿਸ਼ ਹਜੇ ਵੀ ਸਿਰ 'ਤੇ ਆ। ਜਿਵੇਂ ਕਿ ਮੌਸਮ ਵਿਭਾਗ ਦੇ ਮੁਤਾਬਕ ਦੱਸਿਆ ਜਾ ਰਿਹਾ ਕਿ ਜਿਹੜਾ ਮੀਂਹ ਹੈ ਉਹ ਤਿੰਨ ਤਰੀਕ ਤੱਕ ਹਜੇ ਦੱਸਿਆ ਜਾ ਰਿਹਾ। ਪਰ ਪਰਿਵਾਰ ਦੀ ਜਿਹੜੀ ਜਾਨ ਆ ਬੜੀ ਮੁੱਠੀ 'ਚ ਆਈ ਹੋਈ ਆ ਕਿ ਉਹ ਟਾਈਮ ਕਿਵੇਂ ਨਿਕਲੇਗਾ। ਸਾਡਾ ਬੜਾ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਕਿ ਬੇਟੀ ਦਾ ਜਿਹੜਾ ਵਿਆਹ ਹੈਗਾ ਉਹ ਰੱਖਿਆ ਹੋਇਆ ਹੈਗਾ ਤੇ ਪਰਿਵਾਰ ਨੂੰ ਬੜੀ ਚਿੰਤਾ ਖਾ ਰਹੀ ਆ।
ਜੇਕਰ ਤੁਹਾਡੇ ਸਹਿਯੋਗ ਦੇ ਨਾਲ, ਮੈਂ ਤੁਹਾਨੂੰ ਅਕਸਰ ਕਹਿਣਾ ਹੁੰਦਾ ਕਿ ਇੱਥੇ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦਾ ਫਰਜ਼ ਨੇ ਜਿਹੜੇ ਬਹੁਤ ਬਿਰਲੇ ਲੋਕ ਨਿਭਾਉਂਦੇ ਨੇ। ਜੇਕਰ ਕੋਈ ਵੀ ਬੰਦਾ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਅਸੀਂ ਤੁਹਾਨੂੰ ਇਹ ਲੋੜਵੰਦ ਪਰਿਵਾਰ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੇ ਲੋੜਵੰਦ ਪਰਿਵਾਰ ਦੇ ਨਾਲ ਤੁਹਾਨੂੰ ਮਿਲਾਵਾਂਗੇ। ਜਿਵੇਂ ਤੁਹਾਨੂੰ ਇਸ ਪਰਿਵਾਰ ਨਾਲ ਮਿਲਾਇਆ, ਇਸੇ ਤਰ੍ਹਾਂ ਦੀ ਨਵੀਆਂ ਨਵੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਖਬਰ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।